ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਤੁਹਾਡਾ ਆਪਣੇ YouTube channel Jagjeet Singh Malhi ਤੇ। ਤੇ ਮਿੱਤਰੋ, ਤੁਹਾਨੂੰ ਪਤਾ ਹੀ ਹੈ ਕਿ ਆਪਣੇ ਪਿੰਡ ਬਾਬੇ ਸਿੱਧ ਲਛਮਣ ਦੀ ਜਗ੍ਹਾ ਤੇ ਬਹੁਤ ਭਾਰੀ ਮੇਲਾ ਲੱਗਦਾ ਹੈ ਤੇ ਮੱਲੀ ਗੋਤ ਨਾਮ ਦੇ ਲੋਕ ਦੂਰੋਂ ਨੇੜਿਓਂ ਚੱਲ ਕੇ ਆਪਣੇ ਪਿੰਡ ਦੇ ਸਿਵਿਆਂ ਦੇ ਪਿੱਛੇ ਬਣੀ ਜਠੇਰਿਆਂ ਦੀ ਜਗ੍ਹਾ ਤੇ ਮਿੱਟੀ ਕੱਢਣ ਆਉਂਦੇ ਆ। ਤੇ ਉਹ ਰਸਤਾ ਕੱਚਾ ਸੀਗਾ ਜੀ, ਤੇ ਅੱਜ ਉਹ ਰਸਤੇ ਨੂੰ ਪੱਕਾ ਕੀਤਾ ਜਾ ਰਿਹਾ ਹੈ। ਤੇ ਬਾਬਾ ਸਿੱਧ ਲਛਮਣ ਪ੍ਰਬੰਧਕ ਕਮੇਟੀ ਤੇ ਸਾਰੇ ਮੈਂਬਰਾਂ ਦਾ, ਪੰਚਾਇਤ ਦਾ ਤੇ ਪਿੰਡ ਦੇ ਸਰਪੰਚ ਗੁਰਭੇਜ ਸਿੰਘ ਬਰਾੜ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਇਹ ਰਸਤਾ ਪੱਕਾ ਕਰਨ ਵਿੱਚ ਬਹੁਤ ਸਹਿਯੋਗ ਦਿੱਤਾ। ਤੇ ਮਿੱਤਰੋ, ਅੱਜ ਬੜੇ ਉਤਸ਼ਾਹ ਨਾਲ ਸੇਵਾਦਾਰ ਸੇਵਾ ਕਰ ਰਹੇ ਨੇ, ਪਰਮਾਤਮਾ ਮਿਹਰ ਕਰੇ। ਤੇ ਮਿੱਤਰੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੰਗਾ ਦੇਖੋ, ਚੰਗਾ ਬੋਲੋ, ਚੰਗਾ ਸੁਣੋ ਤੇ ਚੰਗਾ ਹੀ ਸੋਚੋ ਤੇ ਚੰਗੇ ਕੰਮਾਂ ਨੂੰ ਮਿੱਤਰੋ ਹਮੇਸ਼ਾ ਅੱਗੇ ਆਇਆ ਕਰੋ। ਬਾਕੀ ਤਦ ਤੱਕ ਸਤਿ ਸ੍ਰੀ ਅਕਾਲ, ਖੁਸ਼ ਰਹੋ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।